ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਚਾਰ ਹੀਪਰ ਵਹਿੜਾਂ ਨੇ ਬਾਈ, ਦੋ HF ਆ ਤੇ ਦੋ ਜਰਸੀ ਦੇ ਨਗੀਨੇ ਟੌਪ ਕਲਾਸ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਨੇ ਆਪਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ ਬਾਈ।
ਚਲੋ ਵਧੀਆ।
ਮੇਰਾ ਮਾਲਕ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਹੈਗੇ ਜੀ ਆਪਣੇ।
ਮੋਬਾਈਲ ਨੰਬਰ ਬੋਲ ਦਿਓ।
9352413953 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, ਚਾਰ ਬੱਚੇ ਅੱਜ?
ਚਾਰ ਬੱਚੇ ਆ ਜੀ ਅੱਜ।
ਚਾਰ ਹੀ ਟੌਪ ਕਲਾਸ ਆ ਨਾ? ਦੋ ਓਕੇ।
ਚਾਰੇ ਖੀਰੇ ਡਾਕਟਰ। ਦੰਦਾਂ ਦੀ, ਥਣਾਂ ਦੀ ਫੁੱਲ ਗਾਰੰਟੀ ਹੋਊ ਘਰ ਤੱਕ ਦੀ।
ਠੀਕ ਆ ਬਾਈ।
ਹਾਂਜੀ। ਚਾਰ ਹੀ ਥਣ ਹੋਣਗੇ, ਚਾਰ ਹੀ ਖੀਰੇ ਦੰਦੋਂ ਹੋਣਗੇ।
ਠੀਕ ਆ ਬਾਈ। ਪਹਿਲਾਂ ਜਰਸੀ ਤੋਂ ਹੀ ਸ਼ੁਰੂ ਕਰਦੇ ਆ ਬਾਈ, ਦੋਨੇ ਇੱਕੋ ਜਿਹੇ ਨਾ।
ਮੈਂ ਕਿਹਾ ਡਾਕਟਰ ਜਮਾ ਬ੍ਰਾਂਡ ਪੀਸ ਹੀ ਹੈ ਜਿਹਨੂੰ ਆਪਾਂ ਕਹਿ ਦਈਏ ਬ੍ਰਾਂਡ।
ਬਾਹਲੀ ਤਕੜੀ ਕੁਆਲਿਟੀ ਆ ਬਾਈ, ਲੈ ਲੈ,
ਬਾਹਲੇ ਜ਼ਿਆਦੇ ਚੰਗੇ ਬੱਚੇ ਹੈਗੇ।
ਕਿਆ ਬਾਤ ਆ ਯਾਰ।
ਦੋਵੇਂ ਹੀ ਇਕੱਠੇ ਲਏ ਵੇ ਆਪਣੇ।
ਓਕੇ।
ਪ੍ਰੋਪਰ ਫਾਰਮ ਦੀ ਵੀਡੀਓ ਪਈ ਆ ਆਪਣੇ ਕੋਲੇ।
ਉਮਰ ਵੀ ਮੈਨੂੰ ਸੇਮ ਜਿਹੀ ਲੱਗਦੀ ਹੈ ਇਹਨਾਂ ਦੀ।
ਉਮਰ ਵੀ ਸੇਮ ਹੀ ਹੈ ਡਾਕਟਰ।
ਠੀਕ ਆ।
ਉਮਰ ਤਾਂ ਐਂ ਮੰਨ ਕੇ ਚੱਲ ਵੀ ਕਿ ਤਕਰੀਬਨ 6-6 ਮਹੀਨਿਆਂ ਦੇ ਬੱਚੇ ਹੋਣਗੇ ਇਹ।
ਠੀਕ ਆ ਬਾਈ।
ਹਾਂ, ਬਾਕੀ ਬੱਚਿਆਂ ਦੀ ਕੁਆਲਿਟੀ, ਪਿੱਠ ਪੁੜੇ ਦੀ ਚੌੜਾਈ, ਬਣਤਰ, ਡਿਜ਼ਾਈਨ ਬਹੁਤ ਜ਼ਿਆਦਾ ਚੰਗੇ ਆ।
ਕਿਆ ਬਾਤ। ਸਹੀ ਗੱਲ ਆ ਬਾਈ, ਮੂੰਹੋਂ ਬੋਲਦੇ ਆ ਬੱਚੇ ਦੇਖ।
ਬੱਚਿਆਂ ਦੀ ਫੇਸ ਦੀ ਬਿਊਟੀ ਦੇਖ ਲਾ,
ਟੋਆ ਦੇਖੀ ਲੈ ਮੱਥੇ ਤੇ ਪੈਂਦਾ ਬਾਈ, ਕਿਆ ਬਾਤ ਆ।
ਕੁਆਲਿਟੀ ਦੇਖ ਦੋਵੇਂ ਬੱਚਿਆਂ ਦੀ।
ਹਾਂ, ਫੁੱਲ ਬਰੀਡ ਆ ਕਿ ਨਹੀਂ ਬਾਈ?
ਟੌਪਰ ਪੀਸ ਹੀ ਆ ਡਾਕਟਰ।
ਕਿਆ ਬਾਤ ਆ ਬਾਈ, ਇੱਕ ਚੀਜ਼ ਆ ਬਾਈ, ਮੂੰਹੋਂ ਬੋਲਦੇ ਆ ਬੱਚੇ।
28 30 28 30 ਕਿਲੋ ਵਾਲੀਆਂ ਗਾਵਾਂ ਦੇ ਬੱਚੇ ਹੈਗੇ। ਆਪਣੇ ਕੋਲ ਜਿਹੜੀ ਵੀਡੀਓ ਆ ਉਹ ਵੀ ਦਿਖਾਵਾਂਗੇ ਆਪਾਂ, ਵਿੱਚ ਹੀ ਚਲਾ ਦਿੰਨੇ ਹੈਗੇ।
ਠੀਕ ਆ ਬਾਈ। ਥਣ ਚਾਰ ਹੀ ਹੋਣਗੇ?
ਚਾਰ ਹੀ ਥਣ ਡਾਕਟਰ।
ਠੀਕ ਆ। ਨੇੜ ਤੋਂ ਝੋਲੀ ਵੀ ਜ਼ਰੂਰ ਚੈੱਕ ਕਰਵਾ ਦਿਆਂਗੇ। ਥੋੜਾ ਮਸਤੀ ਕਰਦੀਆਂ ਬਾਈ, ਖੁੱਲੀਆਂ ਆਈਆਂ, ਖੁੱਲੀਆਂ ਹੀ ਫਿਰਦੀਆਂ। ਤੇ ਦੇਖੋ ਲੈ ਝੋਲੀ ਕਮਾਲ ਦੀ ਆ।
ਜਾਨਵਰ ਸਾਰੇ ਹੀ ਖੁੱਲੇ ਆਏ ਸੀਗੇ। ਆਹ ਤਾਂ ਇਹਨਾਂ ਦੀ ਜਮਾਂ ਛੋਟੀਆਂ, ਆਹ ਪਹਿਲਾਂ ਵੀਡੀਓ ਹੈਗੀ, ਆਹ ਆਪਾਂ ਦੁਬਾਰੇ ਮੰਗਵਾਈ ਸੀ ਜਿੱਥੋਂ ਪਰਚੇਜ ਕੀਤਾ।
ਠੀਕ ਆ। ਠੀਕ ਆ ਬਾਈ।
ਹਾਂ, ਆਪਣੇ ਕੋਲ ਦੋਵੇਂ ਵੀਡੀਓ ਪਈਆਂ।
ਵੀਡੀਓ, ਹਾਂ, ਸਾਰੀ ਵੀਡੀਓ ਬਾਈ ਕੋਲੇ ਸਾਰਾ ਰਿਕਾਰਡ ਆ ਬਾਈ। ਕਿਹੜੇ ਸੀਮਨ ਦੇ ਆ ਇਹ ਬੱਚੇ?
ਇਹ ਡਾਕਟਰ ਦੋਵੇਂ ਜੱਗ ਬੁੱਲ ਦੀਆਂ ਵੱਛੀਆਂ ਨੇਗੀਆਂ।
ਠੀਕ ਆ।
ਹਾਂਜੀ,
ਕੀ ਰਿਕਾਰਡ ਆ ਵੈਸੇ ਇਹਨਾਂ ਦੀ ਮਾਂ ਦਾ?
ਚਾਰ ਚਾਰ ਹੀ ਥਣਾ, 28 ਤੋਂ 30 ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਡਾਕਟਰ, ਚਾਰ ਹੀ ਥਣ ਆ, ਨਿਸ਼ਾਨੀ ਵੀ ਨਹੀਂ ਹੋਊਗੀ। ਥਣ ਵੀ ਐਨ ਫਲੀਆਂ ਵਰਗੇ ਹੈਗੇ ਚਾਰੇ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਲੈ
ਬਾਕੀ ਚੜਾਈ ਚੜੂਈ ਉੱਪਰ ਦੀ, ਪਿੱਠ ਪੁੜੇ ਦੀ, ਲੈਗ ਸਕੋਰ ਪੂਰੇ ਸੋਹਣੇ ਹੈਗੇ ਬੱਚਿਆਂ ਦੇ।
ਬਾਈ, ਜਿਵੇਂ ਦੋਨੇ ਇੱਕੋ ਜਿਹੇ ਜਾਣ ਬੁੱਝ ਕੇ ਬਣਾਏ ਹੁੰਦੇ ਆ ਹਨਾ, ਉਹ ਸਿਸਟਮ ਆ ਯਾਰ।
ਹਾਂ, ਜਮਾ ਐਨ ਇੱਕੋ ਜਿਹੇ ਕੋਕਾ ਪੀਸ ਹੀ ਆ।
ਕਰਮਾਂ ਵਾਲੀਆਂ ਜਮਾ ਇੱਕੋ ਜਿਹੀਆਂ, ਕਲਰ ਦੇਖ, ਅਸਲ ਜਰਸੀ ਵਾਲਾ ਕਲਰ ਹੈ ਇਹ।
ਅਸਲ ਕਰ ਜਰਸੀ ਵਾਲਾ ਕਲਰ ਆ ਡਾਕਟਰ। ਪਿੱਠ ਪੁੜੇ ਦੀ ਚੜਾਈ ਦੇਖ ਤੂੰ, ਬੱਚਿਆਂ ਦੀ ਲੈਗ ਸਕੋਰ ਦੇਖ ਕਿੰਨੇ ਸੋਹਣੇ ਤੇ ਸਿੱਧੇ ਹੈਗੇ।
ਕਿਆ ਬਾਤ ਆ ਬਾਈ, ਸਹੀ ਗੱਲ ਆ।
ਦੋਵੇਂ ਵੱਛੀਆਂ ਬਰਾਬਰ ਖੜੀਆਂ, ਪਿੱਠ ਪੁੜੇ ਦੀਆਂ ਚੌੜੀਆਂ ਦੇਖ ਲਾ ਹੁਣ ਤੂੰ।
ਬਾਹਲੀ ਬਰੀਡ ਆ ਕਰਮਾਂ ਵਾਲੀਆਂ ਤੇ ਬਾਈ।
ਬਾਹਲੀ ਜ਼ਿਆਦਾ ਬਰੀਡ ਆ ਡਾਕਟਰ ਵੱਛੀਆਂ ਦੀ।
ਸਹੀ ਗੱਲ ਆ ਬਾਈ। ਬਾਕੀ ਸਾਰਾ ਰਿਕਾਰਡ ਚੰਗਾ, ਚੰਗੇ ਸੀਮਨ ਦੀਆਂ, ਬਿਊਟੀਫੁੱਲ ਆ, ਕੋਈ ਬਿਊਟੀ ਕੰਨੀਓ ਨਹੀਂ ਘਾਟ। ਲੈ ਕਿਆ ਬਾਤ।
ਫੇਸ ਫੂਸ ਇੱਕ ਨੰਬਰ ਆ ਬਾਈ।
ਮੈਂ ਕਿਹਾ ਡਾਕਟਰ ਜਮਾ ਬ੍ਰਾਂਡ ਪੀਸ ਹੀ ਹੈ ਜਿਹਨੂੰ ਆਪਾਂ ਕਹਿ ਦਈਏ।
ਕੀ ਮੁੱਲ ਆ ਫਿਰ ਜੋੜੇ ਦਾ ਜੀ?
ਮੁੱਲ ਡਾਕਟਰ ਕਰਾਉਣ ਨੂੰ ਚਾਹੇ ਬੰਦਾ 80 85 ਕਰਾਈ ਚੱਲੇ।
ਹਾਂਜੀ।
ਜੋੜਾ 65,000 ਰੁਪਏ ਦਾ ਦੇ ਦਾਂਗੇ ਆਪਾਂ, ਜਿਹੜਾ ਫਿਕਸ ਜਾਂ ਰੇਟ ਹੀ ਆਪਣਾ ਦੇਣ ਲੈਣ ਵਾਲਾ, ਛੋੜ ਹੀ ਕਰਨੀ ਆਪਾਂ ਕੱਲੀ।
ਠੀਕ ਆ।
ਜਿਹੜੇ ਬੰਦੇ ਨੂੰ ਬਰੀਡ ਦੀ ਨੌਲੇਜ ਹੋਵੇ, ਬੰਦਾ ਚਾਹੇ ਆਪਣੇ ਨਾਲ ਸੰਪਰਕ ਕਰ ਲੇ, ਬੰਦਾ ਬਰੀਡ ਦੇ ਕੰਮ ਕਰਨ ਵਾਲਾ ਹੋਵੇ, ਚੰਗੇ ਜਾਨਵਰ ਨੇਗੇ।
ਸਹੀ ਗੱਲ ਆ ਬਾਈ। ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਕੁਆਲਿਟੀ ਦੇ ਹਿਸਾਬ ਨਾਲ ਕਿਤੇ ਵੀ ਮਰਜ਼ੀ ਬੰਦਾ ਘੁੰਮਿਆ ਹੋਵੇ, ਇੰਨੀ ਬਰੀਡ ਦੇ ਵਿੱਚ ਆਹ ਰੇਟ 'ਚ ਜਾਨਵਰ ਮਿਲ ਜਾਣ।
ਸਹੀ ਗੱਲ ਆ ਬਾਈ।
ਬਾਕੀ ਸਮੇਂ ਦੇ ਵਾਲੇ ਆ।
ਬਾਕੀ ਇੱਕ ਚੀਜ਼ਾਂ ਨੇ, ਬਾਕੀ ਬਾਈ ਦੀ ਗੱਲ ਸਹੀ ਆ, ਜਿਵੇਂ ਬਰੀਡ ਤੇ ਕੰਮ ਕਰਨਾ ਹਨਾ।
ਕਰੈਕਟਰ ਦੇਖ ਲੈ ਬੱਚੀ ਦੇ ਕਿੰਨੀ ਸਿੱਧੀ ਹੈਗੀ, ਲੈਗ ਸਕੋਰ ਦੇਖ ਲੈ ਬੱਚੀ ਦੇ ਤੇ ਇਹਨਾਂ ਦੀ ਫੇਸ ਦੀ ਬਿਊਟੀ ਦੇਖ ਲੈ ਬੱਚੀਆਂ ਦੀ।
ਹਾਂ, ਸਹੀ ਹੈ। ਥੋੜੇ ਰੁਪਈਆਂ ਚ ਜਾਣੀ ਕਿ ਬਰੀਡ ਵਾਲੇ ਬੱਚੇ।
ਬਰੀਡ ਐ ਮੰਨ ਲਾ ਡਾਕਟਰ ਜੀ, ਆਹ ਬਰੀਡ ਤਿਆਰ ਕਰਨੀ ਹੋਵੇ ਬੰਦੇ ਨੂੰ 3-4 ਸਾਲ ਲੱਗ ਜਾਂਦੇ ਆ ਇਸ ਬਰੀਡ ਤੇ ਪਹੁੰਚਣ ਲਈ। ਤੇ ਅੱਜ ਅਗਲੇ ਨੂੰ ਕਿਹੜਾ ਬਰੀਡ ਤਿਆਰ ਮਿਲਦੀ ਹੈਗੀ ਤੇ ਗਾਂਹ ਅੱਗੇ ਤਿਆਰ ਕਰ ਸਕਦਾ ਆਪਦੀ ਨਵੀਂ ਜਨਰੇਸ਼ਨ।
ਸਹੀ ਗੱਲ ਆ ਬਾਈ, ਸਹੀ ਗੱਲ। ਸਹੀ ਆ ਬਾਈ, ਸਹੀ ਆ। ਲੈ ਕੱਦ ਦੇਖ ਨਾ, ਦੋਨੇ ਇੱਕੋ ਜਿਹਾ ਯਾਰ ਜਮਾ।
ਮੈਂ ਕਿਹਾ ਡਾਕਟਰ ਇੱਕੋ ਹੀ ਆ, ਮੂਹਰੋਂ ਹੋ ਕੇ ਦਿਖਾ ਦੇ, ਇੱਕੋ ਜਿਹੀਆਂ ਹੀ ਆ ਦੋਵੇਂ, ਮੂਰਤਾਂ ਹੀ ਆ।
ਸਹੀ ਗੱਲ ਆ। ਲੈ ਬਿਊਟੀ ਚੈੱਕ ਕਰ ਕਰਮਾਂ ਵਾਲੀਆਂ ਦੀ, ਕਿਆ ਬਾਤ।
ਤੇ ਦੇਣੇ ਵੀ ਇਕੱਠੇ ਹੀ ਆਪਾਂ, ਕੱਲੀ ਵਾਲਾ ਬਾਈ ਕੋਈ ਫੋਨ ਹੀ ਨਾ ਕਰੇ ਚਾਹੇ ਆਪਾਂ ਨੂੰ, ਜੋੜੀ ਇਕੱਠੀ ਹੀ ਦੇਣੀ ਆ, ਜਾਂ ਜੋੜੀ ਦੇਣੀ ਆ ਜਾਂ ਚਾਰੇ।
ਠੀਕ ਆ, ਦੋਨੇ ਇਕੱਠੀਆਂ ਦੇਣੀਆਂ। ਠੀਕ ਆ ਬਾਈ, ਦੋਨੇ ਇਕੱਠੀਆਂ ਦੇ ਦਾਂਗੇ, ਜਾਂ ਬਾਈ ਕਹਿੰਦਾ ਚਾਰੇ ਇਕੱਠੀਆਂ ਦੇਵਾਂਗੇ। ਠੀਕ ਹੈ ਕਿ ਨਹੀਂ? ਬਿਊਟੀ ਚੈੱਕ ਕਰੋ ਲੈ, ਬੋਦੀ ਵਾਦੀ ਟੋਆ ਟੂਆ ਪੂਰਾ ਚੰਗਾ ਕਰਮਾਂ ਵਾਲੀ ਦੇ, ਕੁਆਲਿਟੀ ਚੈੱਕ ਕਰੋ ਲੈ, ਕਿਆ।
ਮੈਂ ਕਿਹਾ ਡਾਕਟਰ ਜਮਾ ਐਨ ਕੋਕਾ ਡਾਇਮੰਡ ਪੀਸ ਹੀ ਆ।
ਕਿਆ ਬਾਤ ਹੈ ਯਾਰ। ਅੱਗੇ ਆ ਬੱਚਾ ਆ ਗਿਆ, ਇਹਦੀ ਕਿੰਨੀ ਉਮਰ ਆ?
ਇਹ ਡਾਕਟਰ 9 ਮਹੀਨੇ ਦਾ ਬੱਚਾ, ਬੱਚੀ ਦੀ ਉੱਪਰ ਦੀ ਹਾਈਟ ਲੈਂਥ ਤੇ ਸਟਰਕਚਰ ਦੇਖ ਤੂੰ ਕਿੰਨੀ ਸਿੱਧੀ ਹੈਗੀ ਬੱਚੀ, ਪਿੱਠ ਪੁੜੇ ਦੀ ਚੌੜਾਈ, ਕਰੈਕਟਰ ਕੁਆਲਿਟੀ, ਲੈਗ ਸਕੋਰ ਦੇਖ ਵੀ ਕਿੰਨੇ ਸਿੱਧੇ ਤੇ ਹੈਵੀ ਹੈਗੇ।
ਕਿਆ ਬਾਤ ਆ ਬਾਈ। ਸਹੀ ਆ ਬਾਈ, ਕਿਆ ਬਾਤ ਆ।
ਚਾਰ ਹੀ ਥਣ ਗੁਲਾਬੀ ਆ ਇਸ ਟਾਈਮ,
ਚਾਰ ਥਣ ਝੋਲੀ ਬਹੁਤ ਚੰਗੀ ਆ ਕਰਮਾਂ ਦੀ। ਬਾਕੀ ਬੱਚਾ ਪਲਿਆ ਵਾ ਬੜਾ ਕਿ ਨਹੀਂ?
ਬਾਹਲਾ ਜ਼ਿਆਦੇ ਪਲਿਆ ਵਾ ਡਾਕਟਰ ਬੱਚਾ, ਬੈਕ ਸ਼ਾਟ ਦੀ ਹੈਗੀ ਬੱਚੀ ਇਹ, ਜਾਨ ਜਿੰਦ ਦੇਖਣ ਵਾਲੀ ਆ ਬੱਚੀ ਤੇ ਸਿੱਧੀ ਸੁੱਧੀ ਪੱਧਰ ਕਿੰਨੀ ਆ। ਲੈਗ ਸਕੋਰ ਦੇਖ ਲੈ ਪਹਿਲਾਂ ਬੱਚੀ ਦੇ ਵੀ ਕਿੰਨੇ ਮਜ਼ਬੂਤ ਨੇ, ਕਿੰਨੇ ਹੈਵੀ ਨੇ।
ਸਹੀ ਆ ਬਾਈ। ਕੀ ਮੁੱਲ ਆ ਭਰਾ ਜਾਇਜ਼ ਦਾ?
ਇਹ ਮੁੱਲ ਡਾਕਟਰ ਜੋੜੀ ਦਾ ਚਾਹੇ 60,000 ਰੁਪਇਆ ਕਰਵਾ ਲੇ ਬੰਦਾ, ਫਿਕਸ ਜਿਹਾ ਰੇਟ ਹੀ ਆ 55,000 ਰੁਪਇਆ ਲੈਣ ਦੇਣ ਵਾਲਾ,
ਜੋੜੀ 55,000 ਦੀ ਦੇ ਦਾਂਗੇ।
ਆਪਾਂ ਦੇਣੀ ਆ ਬਸ।
ਦੂਜੀ ਵੀ ਦਿਖਾ ਦੇ ਬਾਈ। ਮੁੱਲ ਜਾਇਜ਼ ਆ ਬਾਈ, ਬਰੀਡ ਦੇ ਹਿਸਾਬ ਨਾਲ ਮੁੱਲ ਨੇ ਹਨਾ, ਜਮਾਂ ਖਿੱਚ ਕੇ ਮੁੱਲ ਆ।
ਡਾਕਟਰ ਮੈਂ ਕਿਹਾ ਜਮਾਂ ਐਨ ਕੋਕਾ ਪੀਸ ਹੀ ਹੈਗੇ ਆਹ ਤਾਂ, ਜਿਵੇਂ ਕਹਿੰਦੇ ਵੀ ਅੰਤ ਹੀ ਕੋਈ ਨਹੀਂ ਜਾਨਵਰ ਦਾ, ਇੰਨਾ ਜ਼ਿਆਦਾ ਚੰਗਾ, ਇੰਨੀ ਜ਼ਿਆਦਾ ਚੰਗੀ ਝੋਲੀ ਆ ਬੱਚੀ ਥੱਲੇ, ਜੈਨੇਟਿਕ ਕੁਆਲਿਟੀ ਬਾਹਲੀ ਚੰਗੀ ਆ ਬੱਚੀ ਦੀ, ਪਿੱਠ ਪੁੜੇ ਦੀ ਚੜਾਈ ਦੇਖ ਤੂੰ ਬੱਚੀ ਦੀ, ਲੌਕ ਲੌਕ ਕਰਦੀ ਪਈ ਆ।
ਜਾਣ ਦੇ, ਜਾਣ ਦੇ ਕਿ ਬੱਚੀ ਚ ਹਨਾ, ਕਿੰਨੀ ਪਲੀ ਵੀ ਬੱਚੀ ਹੈਗੀ ਹਨਾ। ਸਹੀ ਗੱਲ ਆ ਬਾਈ, ਕਿਆ ਬਾਤ। ਬਹੁਤ ਚੰਗੇ ਬੱਚੇ ਆ ਬਾਈ, ਡਾਇਮੰਡ ਪੀਸ ਨੇ ਸਾਰੇ।
ਜਾਨ ਦੇਖ ਬੱਚੀ ਤੂੰ, ਥੱਲੇ ਝੋਲੀ ਦਿਖਾ ਦੇ ਡਾਕਟਰ ਮਾੜੀ ਜੀ।
ਲੈ ਬਾਈ, ਬਾਲ ਬੋਲ ਪੂਰੇ ਆ, ਗੱਭਣ ਵਾਲੀ ਝੋਲੀ ਆ, ਕਿਆ ਬਾਤ ਆ, ਬਿਊਟੀਫੁਲ ਆ ਬਾਈ।
35, ਇਹਦੀ ਮਾਂ ਦਾ 37 38 ਕਿਲੋ ਆ, ਇਹਦੀ ਮਾਂ ਦਾ 35 ਕਿਲੋ ਦੁੱਧ ਆ। ਇੱਕ ਤਾਂ ਅਗਲਾ ਕਹਿਣ ਵਾਲਾ ਹੁੰਦਾ, ਇੱਕ ਆਪਾਂ ਪ੍ਰੂਫ ਦਿਖਾ ਦਾਂਗੇ ਬੰਦੇ ਨੂੰ, ਉਹ ਜਿਹੀਆਂ ਚੀਜ਼ਾਂ।
ਠੀਕ ਆ, ਠੀਕ ਆ ਬਾਈ।
ਲੈ ਬਾਈ, ਤੋਰਾ ਵੀ ਇੱਕ
ਕਰੈਕਟਰ ਦੇਖ ਤੂੰ ਬੱਚੀ ਦੇ। ਤੋਰਾ ਦੇਖ ਲਾ ਤੇ ਪਿੱਠ ਪੁੜੇ ਦੀ ਚੌੜਾਈ ਤੇ ਥੱਲੇ ਅਡਰ ਦੀ ਕੁਆਲਿਟੀ।
ਸਹੀ ਹੈ ਬਾਈ।
ਇਹ ਜੇ ਚੰਗੇ ਜਾਨਵਰ ਡਾਕਟਰ ਪਾਲ ਕੇ ਐ ਜੇ ਮੰਨ ਕੇ ਚੱਲ ਵੀ ਇੰਨੀਆਂ ਕੁ ਚੰਗੀਆਂ ਤਿਆਰੀਆਂ ਤੇ ਪਹੁੰਚਣਾ ਵੀ 30-30 ਕਿਲੋ ਵੱਛੀਆਂ ਪਹਿਲਣਾਂ ਹੱਥ ਲਾ ਦੇਣਗੀਆਂ।
ਪਹਿਲਾਂ ਤਾਂ ਆਪਾਂ ਮਹਿੰਗਾ ਸੀਮਨ ਲਗਵਾਉਂਦੇ ਆ।
ਹਾਂਜੀ।
ਫੇਰ ਮੰਨ ਕੇ ਚੱਲ ਅੱਗੇ ਮਾਂ ਚੰਗੀ ਚਾਹੀਦੀ ਜਿਹਦੇ ਸੀਮਨ ਲਾਉਣਾ।
ਜਿਹਦੇ ਸੀਮਨ ਲਾਉਣਾ, ਫੇਰ ਜਾ ਕੇ ਬਰੀਡ ਤਿਆਰ ਹੁੰਦੀ ਹੈ।
ਫੇਰ ਕਈ ਵਾਰੀ ਪਸ਼ੂ ਰਿਪੀਟ ਵੀ ਮਾਰ ਜਾਂਦਾ ਹੈਗਾ ਹਨਾ, ਤੇ ਫੇਰ ਕਿਤੇ ਆ ਕੇ ਬੱਚਾ ਆਉਂਦਾ, ਫਿਰ ਬੱਚੇ ਤੇ ਖਰਚਾ ਦੇਖ ਲੈ, ਹਾਂ, ਤੇ ਉਸ ਹਿਸਾਬ ਨਾਲ ਮੁੱਲ ਜਿਹੜੇ ਜਮਾਂ ਜਾਇਜ਼ ਨੇ।
ਫਿਰ ਬੱਚੇ ਤੇ ਖਰਚਾ ਬਹੁਤ ਹੋ ਜਾਂਦਾ ਡਾਕਟਰ। ਆਪਣਾ ਰੇਟ ਵੀ ਉਹੋ ਜਿਹਾ ਨਹੀਂ ਰੱਖਿਆ ਬਾ, ਫਿਕਸ ਵਾਲਾ ਕੰਮ ਹੀ ਤਾਂ ਰੱਖਿਆ ਵੀ ਆਪਣਾ ਮਾਣ ਤਾਣ ਨਹੀਂ ਕਰਨਾ ਆਪਾਂ।
ਮਾਣ ਤਾਣ ਨਹੀਂ ਕਰਨ ਵਾਲੇ। ਦੇਖੀ ਕਿੰਨੇ ਚੰਗੇ ਬੱਚੇ ਆ ਜਰਸੀ ਦੇ ਵੀ, ਕਿਆ ਬਾਤ ਆ। ਬ੍ਰਾਂਡ ਪੀਸ ਹੈ ਇਹ,
ਬ੍ਰਾਂਡ ਪੀਸ ਡਾਕਟਰ, ਜਿਹਨੂੰ ਆਪਾਂ ਬ੍ਰਾਂਡ ਕਹਿ ਦਈਏ, ਅਸਲ ਉਹ ਚੀਜ਼ਾਂ ਨੇਗੀਆਂ।
ਉਹ ਚੀਜ਼ਾਂ ਨੇ।
ਜੇ ਕੋਈ ਚਾਰੇ ਇਕੱਠੀਆਂ ਲਊਗਾ, 1,15,000 ਰੁਪਏ ਦੀਆਂ ਚਾਰੇ ਵੱਛੀਆਂ ਦੇਵਾਂਗੇ।
ਠੀਕ ਆ।
ਕਿਰਾਇਆ ਜਿਹੜਾ ਮਾਲਕ ਦਾ ਹੋਊਗਾ, ਜਿਹੜਾ ਬੰਦਾ ਖਰੀਦ ਕਰੂਗਾ ਆਪਣੇ ਕੋਲੋਂ।
ਓਕੇ ਬਾਈ।
ਹਾਂਜੀ।
ਠੀਕ ਆ।
ਆਹ ਵੱਛੀ ਦਾ ਢਾਂਚਾ ਦੇਖ ਤੂੰ, ਕਰੈਕਟਰ ਦੇਖ ਲੈ ਵੀ ਸਿੱਧੀ ਕਿੰਨੀ ਪਈ ਹੈ, ਲੰਬਾਈ ਕਿੰਨੀ ਹੈ, ਲੈਗ ਸਕੋਰ ਕਿੰਨੇ ਹੈਵੀ ਹੈਗੇ। ਜਿਹੜੀਆਂ ਪਸਲੀਆਂ ਪੁਸਲੀਆਂ ਦਾ ਗੈਪ ਆ ਪੂਰਾ ਫੁੱਲ ਹੈ।
ਸਹੀ ਆ ਬਾਈ, ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਚਾਰੋਂ ਇਕੱਠੀਆਂ ਲਓਗੇ ਬਾਈ ਕਹਿੰਦਾ
ਇਹ ਇਹਨਾਂ ਦੇ ਵਿੱਚੋਂ ਡਾਕਟਰ ਕੱਲੀ ਛੋੜ ਕਰਨੀ ਆ, ਬੰਦਾ ਬਾਹਲੀ ਤੋੜ ਭੰਨ ਵਾਲਾ ਫੋਨ ਨਾ ਕਰੇ, 55,000 ਇਹਨਾਂ ਦਾ ਫਿਕਸ ਰੇਟ ਹੀ ਆ।
ਓਕੇ ਬਾਈ।
ਹਾਂ, ਉਹਨਾਂ ਦਾ ਵੀ ਰੇਟ ਉਹ ਜਿਹਾ ਹੀ ਹੈਗਾ, ਬਸ ਉਹ ਚ ਵੀ ਕੱਲਾ ਮਾਣ ਤਾਣ ਹੀ ਕਰਨਾ ਛੋੜ ਛੱਪੇ ਵਾਲਾ ਆਪਾਂ।
ਮੁੱਲ ਖਿੱਚ ਕੇ ਰੱਖਿਆ, ਕੋਈ ਬਾਹਲਾ ਮੁੱਲ ਨਹੀਂ ਰੱਖਿਆ।
ਮੁੱਲ ਨਹੀਂ ਆਪਾਂ ਉਹਦੇ ਹਿਸਾਬ ਨਾਲ ਰੱਖਿਆ, ਕੁਆਲਿਟੀ ਦੇ ਹਿਸਾਬ ਨਾਲ।
ਤੇ ਫੇਸ ਫੂਸ ਦੇਖੀ, ਟੋਏ ਟੋਏ ਕਿੰਨੇ ਚੰਗੇ ਆ ਨਾ।
ਮੈਂ ਕਿਹਾ ਡਾਕਟਰ ਬ੍ਰਾਂਡ ਪੀਸ ਆ, ਜਿਹਨੂੰ ਆਪਾਂ ਬ੍ਰਾਂਡ ਕਹਿ ਦਈਏ ਅਸਲ। ਉਹ ਜਿਹੀਆਂ ਚੀਜ਼ਾਂ ਨੇ।
ਸਹੀ ਗੱਲ ਆ।
ਕਿਤੇ ਲੱਭਦੀਆਂ ਥੋੜੀਆਂ ਐ।
ਦੋਨੇ ਇੱਕੋ ਜਿਹੀਆਂ
ਥਾਂ ਥਾਂ ਤੇ ਖੜੀਆਂ ਨੇਗੀਆਂ ਇਹੋ ਜਿਹੀਆਂ ਤੇ ਹਰੇਕ ਘਰੋਂ ਲੱਭ ਜਾਣਗੀਆਂ।
ਸਹੀ ਗੱਲ ਆ ਬਈ, ਮਿਲਦੀਆਂ ਨਹੀਂ ਇਹ ਚੀਜ਼ਾਂ।
ਹਾਂ, ਜਾਨਵਰ ਦੇਖ ਤੂੰ ਬੱਚੇ ਦੋਵੇਂ। ਕਿਆ ਬਾਤਾਂ ਹੀ ਆ।
ਬਾਕੀ ਛੇਤੀ ਤਿਆਰ ਹੋ ਜਾਣਗੀਆਂ, ਹੁਣ ਗਰੋਥ ਕਰਨ ਲੱਗ
ਬਾਕੀ ਡਾਕਟਰ ਹੁਣ ਇੱਥੇ ਗਰੋਥ ਤੇ ਹੀ ਆ, ਹੁਣ ਇਹ ਗਰੋਵਰ ਫੀਡ ਤੇ ਹੀ ਹੈਗੀਆਂ।
ਠੀਕ ਆ।
ਇਦੂੰ ਗਾਂਹ ਤਾਂ ਅਗਲੇ ਨੇ ਤਿਆਰ ਹੀ ਕਰਨੇ ਆ ਬੱਚੇ। ਬਾਕੀ ਬਰੀਡ ਦੀ ਹੁੰਦੀ ਆ ਗੱਲ ਡਾਕਟਰ।
ਹਾਂ।
ਜੈਨੇਟਿਕ ਬਹੁਤ ਚੰਗਾ ਹੈਗਾ ਵੱਛੀਆਂ ਦੀ, ਕਰੈਕਟਰ ਬਹੁਤ ਚੰਗੇ ਹੈਗੇ।
ਸਹੀ ਆ ਬਾਈ।
ਤੇ ਬਰੀਡ ਤਿਆਰ ਆ।
ਬਰੀਡ ਤਿਆਰ ਆ ਗਈ। ਬਾਕੀ ਉਹ ਉਮਰ ਲੰਘ ਗਈ ਇਹਦੀ, ਜਿਵੇਂ ਛੋਟਾ ਦੁੱਧ ਪੀਣ ਵਾਲੀ ਹਨਾ।
ਦੁੱਧ ਪੀਣ ਵਾਲੀ ਲੰਘ ਗਈ ਡਾਕਟਰ।
ਜ਼ਿਆਦਾ ਖਰਚਾ ਹੁੰਦਾ ਹੈਗਾ।
ਉੱਥੇ ਜ਼ਿਆਦਾ ਖਰਚਾ ਹੁੰਦਾ।
ਹੁਣ ਮੰਨ ਕੇ ਚੱਲ ਇੱਕ ਇੱਕ ਦੋ
ਹੁਣ ਤਾਂ ਮੰਨ ਲਾ ਵੀ 2 ਤੋਂ 2.5 ਕਿਲੋ ਫੀਡ ਇਹਨਾਂ ਦੀ ਪਰ ਡੇ ਦੀ ਚਾਹੀਦੀ ਹੈਗੀ। ਫੀਡ ਤੇ ਨਾਰਮਲ ਰਾਸ਼ਨ ਹੋਰ ਚਾਹੀਦਾ ਜਿਹੜਾ ਆਪਣਾ।
ਸਹੀ ਆ ਬਾਈ।
ਹਰਾ ਚਾਰਾ।
ਤੇ ਕਿਸੇ ਵੀਰ ਨੂੰ ਬਾਈ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।